ਛੋਟੇ ਸ਼ੁਭ ਦੇ ਹਵੇਲੀ ਆਉਂਦਿਆਂ ਹੀ ਲੱਗ ਗਿਆ ਮੇਲਾ ਤੇ ਇਹ ਬਾਈ ਮੋਟਰਸਾਈਕਲ ਤੇ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਪਹੁੰਚ ਗਿਆ ਹਵੇਲੀ। ਕਹਿੰਦਾ ਮਿਲਣਾ ਸੀ ਛੋਟੇ ਸ਼ੁਭਦੀਪ ਮੂਸੇਵਾਲੇ ਨੂੰ। ਸਿੱਧੂ ਮੂਸੇਵਾਲਾ ਦਾ ਭਾਈ ਸ਼ੁਭ ਛੋਟਾ ਅੱਜ ਹਵੇਲੀ ਦੇ ਵਿੱਚ ਜਿੱਥੇ ਨਿੱਕੇ ਪੈਰੀ ਐਂਟਰੀ ਕੀਤੀ ਆ, ਉੱਥੇ ਹੀ ਕੁਝ ਫੈਨ ਨੇ ਜਿਹੜੇ ਆ ਭਾਈ ਪੰਚਕੁਲੇ ਤੋਂ ਮੋਟਰਸਾਈਕਲ ਚਲਾ ਕੇ ਸਪੈਸ਼ਲ ਜਿਹੜਾ ਪਰਿਵਾਰ ਨੂੰ ਛੋਟੇ ਸ਼ੁਭ ਦੇ ਮੁਲਾਕਾਤ ਕਰਾਉਣ ਦੇ ਲਈ ਪਹੁੰਚਿਆ। ਕਹਿੰਦਾ ਕੀ ਆ, ਸੁਣ ਕੇ ਹੈਰਾਨ ਹੋਵੋਗੇ। ਕਹਿੰਦਾ ਵੀ ਮੇਰੀ ਬੱਚੀ ਬੜੀ ਵੱਡੀ ਫੈਨ ਆ ਸਿੱਧੂ ਮੂਸੇਵਾਲੇ ਦੀ ਤੇ ਅੱਜ ਛੋਟੇ ਸ਼ੁਭ ਨੂੰ ਮਿਲਣ ਦੇ ਲਈ ਆਈ ਹੈ ਤੇ ਸਾਡਾ ਸੁਪਨਾ ਸੀ ਵੀ ਛੋਟੇ ਸ਼ੁਭ ਨੂੰ ਮਿਲਣਾ ਹੈ ਤੇ ਅੱਜ ਜਦੋਂ ਹੀ ਪਤਾ ਲੱਗਿਆ ਕਿ ਛੋਟਾ ਸ਼ੁਭ ਹਵੇਲੀ ਦੇ ਵਿੱਚ ਨਿੱਕੇ ਪੈਰੀ ਐਂਟਰੀ ਕਰ ਗਿਆ ਤੇ ਅੱਜ ਸਾਨੂੰ ਫਿਰ ਉਸੇ ਟਾਈਮ ਮੋਟਰਸਾਈਕਲ ਅਸੀਂ ਖਿੱਚਤਾ ਤੇ ਅਸੀਂ ਪਹੁੰਚ ਗਏ ਪਿੰਡ ਮੂਸੇ। ਪਰਿਵਾਰ ਨੇ ਬਹੁਤ ਸਾਰੀਆਂ ਗੱਲਾਂ ਵੀ ਦੱਸੀਆਂ ਨੇ, ਸੁਣ ਕੇ ਹੋਵੋਗੇ ਹੈਰਾਨ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ, ਜਿਹਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਇਹ ਫੈਨ ਵੀ ਬਿਰਲੇ ਹੀ ਨੇ। ਜਦੋਂ ਪਤਾ ਲੱਗਿਆ ਵੀ ਨਿੱਕਾ ਸ਼ੁਭ ਹਵੇਲੀ 'ਚ ਆ ਗਿਆ ਤੇ ਨਿੱਕੇ ਪੈਰੀ ਐਂਟਰੀ ਕਰ ਲਈ ਸਿੱਧੂ ਮੂਸੇਵਾਲੇ ਨੇ, ਤਾਂ ਇਹ ਪਰਿਵਾਰ ਤੋਂ ਰੁਕਿਆ ਨਹੀਂ ਗਿਆ। ਕੱਸ ਕੇ ਦੇਖੋ ਤਿਆਰੀਆਂ ਤੇ ਪੰਚਕੁਲੇ ਤੋਂ ਪਹੁੰਚ ਗਏ ਪਿੰਡ ਮੂਸੇ ਤੇ ਮੂਸੇ ਪਹੁੰਚ ਕੇ ਮਾਰੀਆਂ ਨੇ ਥਾਪੀਆਂ। ਮੋਟਰਸਾਈਕਲ ਤੇ ਵੀ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ। ਪਿਆਰ ਜਿਹੜਾ ਸਿੱਧੂ ਮੂਸੇਵਾਲੇ ਦੇ ਲਈ ਕਿੰਨਾ ਜ਼ਿਆਦਾ ਹੈਗਾ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਛੋਟੇ ਸ਼ੁਭ ਨੂੰ ਮਿਲਣ ਦੇ ਲਈ ਬੜੇ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ। ਹਵੇਲੀ ਦੇ ਬਾਹਰ ਭੀੜ ਲੱਗੀ। ਜਦੋਂ ਛੋਟਾ ਸ਼ੁਭ ਹਵੇਲੀ ਦੇ ਵਿੱਚ ਆਇਆ ਤਾਂ ਪਰਿਵਾਰ ਕੀ ਕਹਿੰਦਾ, ਸੁਣ ਕੇ ਕਰਿਓ ਦੱਬ ਕੇ ਸ਼ੇਅਰ। ਇਸ ਬਾਈ ਨੇ ਇਹ ਵੀ ਦੱਸਿਆ ਕਿ ਇਹ ਬੱਚੀ ਹਰ ਦਿਨ, ਹਰ ਰੋਜ਼, ਹਰ ਮਿੰਟ ਮਿੰਟ ਵੀ ਸਿੱਧੂ ਮੂਸੇਵਾਲੇ ਦੇ ਗੀਤ ਹੀ ਸੁਣਦੀ ਹੈ। ਕੀ ਕਹਿੰਦਾ ਪਰਿਵਾਰ, ਸੁਣੋ।
क्या नाम है?
बीना।
बीना, ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
मैं पंचकूला सेक्टर 2 से आई हूँ।
अच्छा।
और यहाँ पर आके बहुत ज़्यादा अच्छा लगा। और अब क्या बोलूँ, खुशी।
कितने टाइम से फॉलो करते हो?
हो गए 3-4 साल तो हो ही गए।
अच्छा।
3-4 साल।
क्या अच्छा लगता था सिद्धू में, अब वापस आ गया फिर छोटा सिद्धू?
हाँ जी, छोटा सिद्धू वापस आ गया, वही खुशी देख के हम यहाँ पर आए हैं। और काश मिल पाते, उनके मम्मी पापा से नहीं मिल पाए। चलो कोई नहीं, यहाँ पर आके भी बहुत ज़्यादा अच्छा लगा। उनकी ट्रैक्टर सारे थार थूर वगैरह देख के बहुत ज़्यादा अच्छा लगा। और यहाँ पर फोटो शोटो भी बहुत अच्छे खींचे।
अच्छा, कोई गीत आता है सिद्धू का, सुना है? कोई अच्छा लगता है?
तो सारे गीत अच्छे ही है, आते भी है पर बोल नहीं पाती बस।
कोई स्पेशल हो एक दो लाइन उसकी गीत की?
Special line?
अच्छा।
सुनने तो सारे रखे गाने।
अच्छा।
पर स्पेशल लाइन नहीं।
अब छोटा सिद्धू भी गाएगा?
हाँ, छोटा सिद्धू उसकी तो बहुत ज़्यादा पूरी दुनिया ही वेट कर रही है, सिद्धू के सारे फैंस वेट कर रहे हैं, बस जल्दी से हो जाए बस।
उसकी वेट कर रहे हो फिर? ਕੀ ਨਾਮ ਹੈ?
मेरा नाम विक्रम कुमार देसाई है जी, मैं पंचकुले से आया हूँ।
ਅੱਛਾ।
पंचकुला 2 सेक्टर से।
ਖੁਸ਼ੀਆਂ ਆਈਆਂ ਨੇ ਮੁੜ ਕੇ, ਕਿਵੇਂ?
ਬਹੁਤ ਵਧੀਆ ਜੀ।
ਕਿਸ ਚੀਜ਼ ਤੇ ਆਏ ਹੋ ਤੁਸੀਂ?
ਮੈਂ ਬਾਈਕ ਤੇ ਆਇਆ ਭਾਜੀ।
ਹੈਂ?
ਬਾਈਕ ਤੇ ਆਇਆ।
ਮਤਲਬ ਇੰਨੀ ਦੂਰੋਂ ਤੁਸੀਂ ਬਾਈਕ ਤੇ ਆਏ ਹੋ?
अब मेरी गुड़िया का बहुत चाह था आने का।
ਅੱਛਾ।
ਕਹਿੰਦੀ ਮੂਸੇ ਵਾਲੇ ਘਰ ਜਾਣਾ ਹੈ, ਜਾਣਾ ਹੈ, ਜਾਣਾ ਹੈ।
ਫੈਨ ਨੇ ਬੱਚੇ ਦੋਨੇ?
ਆਪਾਂ ਵੀ ਕੱਟੜ ਫੈਨ ਹੈ ਜੀ।
ਅੱਛਾ, ਸਿੱਧੂ ਦੇ ਕੱਟੜ ਫੈਨ ਹੋ?
ਹਾਂਜੀ।
ਅੱਛਾ, ਕੋਈ ਡਰ ਭੈ ਨਹੀਂ ਮੋਟਰਸਾਈਕਲ ਤੇ ਊਂ ਤਿੰਨੇ ਜਣੇ ਤੁਸੀਂ ਫਿਰਦੇ ਹੋ, ਸੱਟ ਫੇਟ ਤੋਂ ਡਰ ਨਹੀਂ?
ना ना।
ਹੈਂ?
नहीं।
ਹੈ ਬਾਈ?
ਨਹੀਂ, ਡਰ तो क्या ਭਾਜੀ, ਆਪਾਂ ਵੈਸੇ ਬਹੁਤ
ਅੱਛਾ, ਅੱਜ ਖੁਸ਼ੀਆਂ ਮੁੜ ਕੇ ਆਈਆਂ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਵਧੀਆ ਲੱਗਿਆ ਭਾਜੀ।
ਵਧੀਆ ਲੱਗ ਰਿਹਾ, ਓਕੇ।